ਤੁਸੀਂ ਆਪਣੇ ਫੋਨ ਦੇ ਵਿੱਚ ਆ ਸਕੈਨਰ ਸਕੈਨ ਕਰਨਾ ਹੈ, ਵੈਬਸਾਈਟ ਓਪਨ ਹੋ ਜਾਣੀ ਆ, ਤੁਹਾਨੂੰ ਸਾਰਾ ਡਾਟਾ ਮਿਲ ਜੂਗਾ, ਕਿੱਥੇ ਤੁਹਾਡੀ ਫਾਈਲ ਖੜੀ ਹੈ, ਕੀ ਕੁਝ ਹੋ ਗਿਆ, ਕਿੱਥੇ ਚੱਲੀ ਗਈ, ਕਿੰਨਾ ਕੰਮ ਹੋਇਆ, ਸਾਰਾ ਕੁਝ ਇਹ ਦੱਸ ਦੂਗਾ।
ਬਿਲਕੁਲ ਬਿਲਕੁਲ ਜੀ।
ਸਾਰੇ ਭਰਾਵਾਂ ਨੂੰ ਸਤਿ ਸ਼੍ਰੀ ਅਕਾਲ ਜੀ। ਅੱਜ ਆਪਣੇ ਭਰਾ ਕੋਲ ਪਹੁੰਚੇ ਜੀ ਬਰਨਾਲਾ ਸ਼ਹਿਰ ਦੇ ਵਿੱਚ। ਆਪਣੇ ਵੀਰ ਦਾ ਹੈਗਾ ਜੀ ਇਮੀਗ੍ਰੇਸ਼ਨ ਦਾ ਕੰਮ। ਇਮੀਗ੍ਰੇਸ਼ਨ ਦੇ ਵਿੱਚ ਇੱਕ ਅੱਜ ਤੁਹਾਡੇ ਸਾਰਿਆਂ ਦੇ ਲਈ ਇੱਕ ਨਵੀਂ ਚੀਜ਼ ਲੈ ਕੇ ਆਇਆ, ਇੱਕ ਸਕੈਨਰ। ਉਸ ਤੋਂ ਪਹਿਲਾਂ ਇਹਦੇ ਬਾਰੇ ਥੋੜੀ ਡਿਟੇਲ ਦੱਸਾਂਗੇ ਤੇ ਭਰਾ ਨਾਲ ਕਰ ਲੈਣਾ ਇੰਟਰੋਡਿਊਸ। ਸਭ ਤੋਂ ਪਹਿਲਾਂ ਸਤਿ ਸ਼੍ਰੀ ਅਕਾਲ ਵੀਰੇ।
ਸਤਿ ਸ਼੍ਰੀ ਅਕਾਲ ਜੀ।
ਤੇ ਇੱਕ ਵਾਰੀ ਆਪਣੇ ਸਾਰੇ ਭਰਾਵਾਂ ਨੂੰ ਆਪਣੇ ਇਮੀਗ੍ਰੇਸ਼ਨ ਦਾ ਆਫਿਸ ਦਾ ਨਾਮ ਤੇ ਕਿਸੇ ਨੇ ਜੇ ਵਿਜ਼ਿਟ ਕਰਨਾ ਤਾਂ ਐਡਰੈਸ ਕੀ ਪੈਂਦਾ ਹੈ।
ਆਪਣਾ ਜੀ Vancouver immigration, S C F ਚੌਵੀ, near bus stand, Barnala.
Immigration ਦੇ ਨਾਮ ਤੋਂ ਇੱਕ ਛੋਟਾ ਜਿਹਾ ਸਵਾਲ ਸਾਰਿਆਂ ਦੇ ਮਨ ਦੇ ਵਿੱਚ ਆ ਜਾਂਦਾ। ਹੁਣ ਅੱਜ ਕੱਲ੍ਹ ਚਲੋ ਆਮ ਜਿਹੀ ਗੱਲ ਹੋ ਗਈ ਕਿ ਆਪਾਂ ਜਿੱਥੋਂ ਕੋਈ ਕੰਮ ਕਰਾਉਂਦੇ ਹਾਂ, ਆਪਾਂ ਕਿਤੇ ਫਾਈਲ ਸਬਮਿਟ ਕਰਾਉਂਦੇ ਹਾਂ, ਤਾਂ ਦੋ ਰੀਜ਼ਨ ਸਭ ਤੋਂ ਵੱਡੇ ਹੁੰਦੇ ਨੇ। ਇੱਕ ਤਾਂ ਵੀ ਤੁਹਾਡੇ ਨਾਲ ਕਿਸੇ ਤਰ੍ਹਾਂ ਦਾ ਕੋਈ ਪੈਸੇ ਦੀ ਹੇਰਾਫੇਰੀ ਨਾ ਹੋ ਜਾਣਾ ਵੀਰੇ।
ਜੀ
ਬਾਈ ਕਹਿੰਦਾ ਆਹ ਪੰਜਾਹ ਹਜ਼ਾਰ ਰੁਪਇਆ ਪਿਆ ਹੈ ਨਾ ਜੀ, ਕਹਿੰਦਾ ਮੇਰੇ ਤੋਂ ਇਨਾਮ ਲੈ ਜਿਓ।
ਜੀ
ਸਿੱਧੀ ਜਿਹੀ ਗੱਲ ਹੈ, ਇਨਾਮ ਕਿਸ ਗੱਲ ਦਾ ਲੈ ਜਿਓ? ਵੀਜ਼ਾ ਇਹ ਨਹੀਂ ਹੈਗਾ ਕਿ ਵੀ ਵੀਜ਼ਾ ਦੇਖੋ ਆਊਗੀ ਆਊਗਾ, ਜੇ ਵੀਜ਼ਾ ਨਾ ਆਇਆ ਤਾਂ ਵੀ ਪੰਜਾਹ ਹਜ਼ਾਰ ਲੈ ਜਾਓ। ਕਹਿੰਦਾ ਜੇ ਮੇਰੇ ਵੱਲੋਂ ਫਾਈਲ ਲੱਗੀ ਹੋਈ ਜਿੰਨੇ ਦਿਨ ਮੈਂ ਕਹੇ ਨੇ ਓਨੇ ਦਿਨਾਂ ਦੇ ਵਿੱਚ ਵੀਜ਼ਾ ਨਾ ਆਇਆ ਤਾਂ ਮੇਰੇ ਤੋਂ ਪੰਜਾਹ ਹਜ਼ਾਰ ਲੈ ਜਾਓ।
ਬਿਲਕੁਲ।
ਵੀ ਜੇ ਮੈਂ ਕਹਿਤਾ ਵੀ ਕਿਸੇ ਕੰਟਰੀ ਦਾ ਵੀਜ਼ਾ ਮੈਂ ਪੰਦਰਾਂ ਦਿਨਾਂ ਚ ਲਵਾ ਕੇ ਦਊਂਗਾ, ਜੇ ਪੰਦਰਾਂ ਦਿਨਾਂ ਤੋਂ ਸੋਲ੍ਹਵਾਂ ਦਿਨ ਹੋ ਗਿਆ ਆਪਣੇ ਕੋਲ ਆ ਜਾਣਾ।
ਇਨਾਮ ਲੈ ਜਾਓ।
ਇੱਕ ਤਾਂ ਆਹ ਚੀਜ਼ ਸਭ ਤੋਂ ਵੱਡੀ। ਐਡਵਾਂਸ ਦੀ ਗੱਲ ਕਰਦੇ ਹੋ ਤਾਂ ਐਡਵਾਂਸ ਛੱਡੋ ਮਿੱਤਰੋ, ਜਹਾਜ਼ ਦੀਆਂ ਟਿਕਟਾਂ ਵੀ ਭਰਾ ਆਪਣੀ ਜੇਬ ਦੇ ਵਿੱਚੋਂ ਕਰਾ ਕੇ ਦਊਗਾ ਤੁਹਾਨੂੰ। ਕਿਸੇ ਤਰ੍ਹਾਂ ਦੀ ਕੋਈ ਐਮਬੈਸੀ ਫੀਸ ਨਹੀਂ, ਪ੍ਰੋਸੈਸਿੰਗ ਫੀਸ ਨਹੀਂ, ਕਿਸੇ ਫੰਡ ਫੁੰਡ ਦਾ ਕੁਛ ਵੀ ਜੋ ਖਰਚੇ ਹੁੰਦੇ ਨੇ ਨਾ ਫਾਈਲ ਤੱਕ, ਇਹ ਸਾਰੇ ਆਪਣੇ ਭਰਾ ਆਪਣੀ ਜੇਬ ਦੇ ਵਿੱਚੋਂ ਕਰੂਗਾ। ਜਹਾਜ਼ ਦੀਆਂ ਟਿਕਟਾਂ ਵੀ ਆਪ ਕਰਾ ਦੂਗਾ, ਤੁਸੀਂ ਪੈਸੇ ਕਦੋਂ ਦੇਣੇ ਨੇ ਜਦੋਂ ਤੁਹਾਡਾ ਵੀਜ਼ਾ ਆ ਗਿਆ। ਇੱਕ ਹੋਰ ਚੱਕਰ ਪੈਂਦਾ ਨਾ ਵੀਰੇ ਆਪਣੇ ਕੋਲ, ਇਹਦੇ ਬਾਰੇ ਥੋੜ੍ਹੀ ਚਰਚਾ ਕਰ ਲਈ ਆਪਾਂ।
ਬਿਲਕੁਲ ਜੀ, ਬਿਲਕੁਲ।
ਇਹ ਕੀ ਚੀਜ਼ ਹੈ?
ਇਹ ਜੀ ਆਪਣਾ ਸਕੈਨਰ ਹੈ।
ਹਾਂਜੀ
ਤੁਸੀਂ ਆਪਣੇ ਇਮੀਗ੍ਰੇਸ਼ਨ ਆਫਿਸ ਦੇ ਵਿੱਚ ਆਉਂਦੇ ਹੋ, ਤੁਹਾਡੀ ਫਾਈਲ ਅਸੀਂ ਅਪਲਾਈ ਕਰ ਦਿੱਤੀ ਗਈ ਹੈ। ਬਹੁਤ ਸਾਰ ਬਹੁਤ ਵਾਰ ਕੀ ਹੁੰਦਾ ਜੀ, ਕਿਸੇ ਵੀ ਇਮੀਗ੍ਰੇਸ਼ਨ ਦੇ ਵਿੱਚ ਜਾਂਦੇ ਨੇ, ਆਪਣੇ ਡਾਕੂਮੈਂਟ ਦੇ ਦਿੰਦੇ ਨੇ ਅਤੇ ਕਹਿੰਦੇ ਜੀ ਸਾਡਾ ਫਾਈਲ ਦਾ ਕੀ ਬਣਿਆ ਜੀ?
ਹਾਂਜੀ
ਏਜੰਟ ਕਹਿ ਦਿੰਦੇ ਤੁਹਾਡੀ ਫਾਈਲ ਲੱਗ ਚੁੱਕੀ ਹੈ ਜੀ। ਜਿਹੜੀ ਜਿਹੜੀ ਕੰਟਰੀ ਬਾਇਓਮੈਟ੍ਰਿਕ ਹੁੰਦੀ ਹੈ, ਚਲੋ ਲੋਕਾਂ ਨੂੰ ਹੁੰਦਾ ਕਿ ਬਾਇਓਮੈਟ੍ਰਿਕ ਹੋ ਗਏ ਨੇ ਫੇਰ ਸਾਨੂੰ ਪਤਾ ਲੱਗ ਗਿਆ। ਕਈ ਕੰਟਰੀਆਂ ਦੇ ਵਿੱਚ ਬਾਇਓਮੈਟ੍ਰਿਕ ਹੀ ਨਹੀਂ ਹੁੰਦੇ, ਉੱਥੋਂ ਤੁਹਾਨੂੰ ਆਪਣੀ ਫਾਈਲ ਦਾ ਪਤਾ ਹੀ ਨਹੀਂ ਲੱਗਦਾ।
ਹਾਂ, ਸਹੀ ਗੱਲ ਹੈ ਜੀ।
ਤਾਂ ਤੁਸੀਂ ਇਹਨੂੰ ਸਕੈਨ ਕਰਕੇ ਤੁਸੀਂ ਆਪਣੀ ਕੁਐਰੀ ਇਹ 'ਤੇ ਰੇਜ਼ ਕਰ ਸਕਦੇ ਹੋ। ਤੁਸੀਂ ਇਹਨੂੰ ਹੀ ਸਕੈਨ ਕਰਕੇ ਘਰ ਬੈਠੇ ਬੈਠੇ ਤੁਸੀਂ ਆਪਣੀ ਕੁਐਰੀ, ਕਿਹੜੇ ਵੀਜ਼ੇ 'ਤੇ ਜਾਣਾ ਚਾਹੁੰਦੇ ਹੋ ਤੁਸੀਂ, ਕੀ ਕੀ ਤੁਹਾਡੀ ਪ੍ਰੋਫਾਈਲ ਹੈ, ਆਪਣੀ ਸ਼ੇਅਰ ਕਰਕੇ, ਅਤੇ ਕੀ ਤੁਹਾਡੀ ਪ੍ਰੋਫਾਈਲ ਦਾ ਸਟੇਟਸ ਹੈ, ਤੁਹਾਡੀ ਪ੍ਰੋਫਾਈਲ ਕਿੱਥੇ ਖੜ੍ਹੀ ਹੈ, ਕਿਹੜੇ ਕਿਹੜੇ ਡਾਕੂਮੈਂਟ ਤੁਹਾਡੀ ਪ੍ਰੋਫਾਈਲ 'ਚ ਲੱਗੇ ਨੇ, ਤੁਹਾਡੀ ਬਾਇਓਮੈਟ੍ਰਿਕ ਕਦੋਂ ਹੋਈ ਹੈ ਅਤੇ ਤੁਹਾਡਾ ਵੀਜ਼ਾ ਕਦੋਂ ਆਇਆ, ਕੀ ਸਟੇਟਸ ਹੈ, ਸਾਰਾ ਸਟੇਟਸ ਤੁਹਾਨੂੰ ਇਹੀ ਸਕੈਨਰ ਤੋਂ ਪਤਾ ਲੱਗ ਜਾਣਾ।
ਮਤਲਬ ਤੁਹਾਨੂੰ ਨਾ ਵਾਰ-ਵਾਰ ਨਾ ਤਾਂ ਖੱਜਲ ਖਵਾ, ਇਹਦਾ ਮੈਂ ਮੰਨ ਕੇ ਚੱਲੋ ਵੀ ਸਿਰਦਰਦੀ ਖਤਮ ਕਰਤੀ ਇੱਕ ਤਰ੍ਹਾਂ ਦੀ।
ਬਿਲਕੁਲ ਜੀ, ਬਿਲਕੁਲ ਬਿਲਕੁਲ ਜੀ, ਬਿਲਕੁਲ ਬਿਲਕੁਲ ਜੀ।
ਆਪਾਂ ਨੋਰਮਲ ਜੀ ਗੱਲ ਕਰੀਏ, ਤੁਸੀਂ ਭਰਾ ਕੋਲ ਆਏ ਹੋ, ਇਹਨਾਂ ਵੱਲੋਂ ਲਗਾਈ ਹੋਈ ਫਾਈਲ ਦੀ ਗੱਲ ਕਰ ਰਹੇ ਹਾਂ। ਮੰਨ ਕੇ ਚਲੋ ਅੱਜ ਆਏ ਹੋ, ਦੋ ਤਿੰਨ ਦਿਨਾਂ ਬਾਅਦ ਤੁਸੀਂ ਇਹਨਾਂ ਨੂੰ ਫੋਨ ਕਰਨ ਦੀ ਲੋੜ ਨਹੀਂ।
ਬਸ ਤੁਸੀਂ ਆਪਣੇ ਫੋਨ ਦੇ ਵਿੱਚ ਆ ਸਕੈਨਰ ਸਕੈਨ ਕਰਨਾ ਹੈ, ਵੈਬਸਾਈਟ ਓਪਨ ਹੋ ਜਾਣੀ ਆ, ਤੁਹਾਨੂੰ ਸਾਰਾ ਡਾਟਾ ਮਿਲ ਜੂਗਾ, ਕਿੱਥੇ ਤੁਹਾਡੀ ਫਾਈਲ ਖੜੀ ਹੈ, ਕੀ ਕੁਝ ਹੋ ਗਿਆ, ਕਿੱਥੇ ਚੱਲੀ ਗਈ, ਕਿੰਨਾ ਕੰਮ ਹੋਇਆ, ਸਾਰਾ ਕੁਝ ਇਹ ਦੱਸ ਦੂਗਾ।
ਬਿਲਕੁਲ ਬਿਲਕੁਲ ਜੀ, ਬਿਲਕੁਲ, ਸਾਰੀ ਖਤਮ ਜੀ।
ਸਿਰਦਰਦੀ ਖਤਮ ਹੋ ਗਈ ਜੀਰੋ, ਨਾ ਤੁਹਾਨੂੰ ਕੋਈ ਝੂਠ ਬੋਲ ਸਕਦਾ, ਸਭ ਤੋਂ ਵੱਡੀ ਗੱਲ। ਚਲੋ ਭਰਾ ਹੋਰਾਂ ਦਾ ਕੀ ਬੋਲਣਾ ਭਾਰਨ ਤਾਂ ਇਹ ਮਤਲਬ ਆਪਣਾ ਚਲਾਇਆ ਪਹਿਲੀ ਵਾਰ ਸਕੈਨਰ ਵਾਲਾ ਸਿਸਟਮ ਹੈ ਨਾ, ਪਹਿਲੇ ਨਾ ਬਰਨਾਲੇ ਦੇ ਵਿੱਚ ਇਹ ਸਿਰਫ ਤਾਂ ਚਲਾਇਆ ਤਾਂ ਜੋ ਤੁਹਾਡਾ ਸਾਰਿਆਂ ਦਾ ਭਰੋਸਾ ਬਣ ਸਕੇ।
ਬਿਲਕੁਲ ਬਿਲਕੁਲ ਜੀ, ਬਿਲਕੁਲ, ਇਹ ਆਪਾਂ ਪਹਿਲੇ ਆ ਜੀ।
ਹੁਣ ਇਹਦੀ ਗੱਲ ਕਰ ਲਈ। ਹੁਣ ਸਭ ਤੋਂ ਵੱਡਾ ਡਰ ਹੁੰਦਾ ਕਿ ਯਾਰ ਬਈ ਇਹਨਾਂ ਦੇ ਪ੍ਰੂਫ ਪ੍ਰਾਪਤ ਚੈੱਕ ਕਰਾ ਦਿਓ। ਮੇਰਾ ਭਰਾ ਮੈਨੂੰ ਕਹਿੰਦਾ ਯਾਰ ਮੈਂ ਕਿੰਨੇ ਪ੍ਰਿੰਟ ਆਊਟ ਕੜਾ ਕੱਢਾਂ, ਮੇਰੇ ਸਾਹਮਣੇ ਸੱਤ ਅੱਠ ਕੱਢਤੇ, ਕਹਿੰਦਾ ਇਹ ਲੇਟੈਸਟ ਨੇ, ਆਪਾਂ ਜਿਹੜੇ ਹੁਣ ਵਾਲੇ ਨਾ ਉਹ ਦਿਖਾ ਦਿੰਦੇ, ਇਹ ਤਾਂ ਕੁਝ ਕੁ ਨੇ। ਮੈਂ ਮਨਾ ਕਰਦਾ, ਮੈਂ ਕਿਹਾ ਭਰਾ ਉਰੇ ਫਿਰ ਆਪਾਂ ਪ੍ਰਿੰਟ ਦਿਖਾਉਂਦੇ ਰਹਿ ਜਾਂਗੇ।
ਹੂੰ ਹੂੰ ਹੂੰ
ਵੀਰੇ ਪੈਸੇ ਦਿਖਾ ਤੇ ਆਪਾਂ ਨੇ, ਇੱਕ ਆਪਣਾ ਜਿਹੜਾ ਉਹ ਵੀ ਸੀ ਉਹ ਵੀ ਦਿਖਾਤਾ ਨਾ।
ਬਿਲਕੁਲ।
ਹੁਣ ਗੱਲ ਕਰ ਲੈਂਦੇ ਹਾਂ ਵੀ ਆਪਾਂ ਕਿਹੜੇ ਕਿਹੜੇ ਦੇਸ਼ ਦਾ ਵੀਜ਼ਾ ਲਗਵਾ ਰਹੇ ਹਾਂ ਜੀ।
ਦੇਖੋ ਜੀ, ਆਪਾਂ ਜੇ ਗੱਲ ਕਰੀਏ ਆਪਾਂ singapore ਦਾ ਕੰਮ ਦੇ ਆਧਾਰ 'ਤੇ ਅਤੇ ਸਟੱਡੀ ਦੇ ਆਧਾਰ 'ਤੇ।
ਓਕੇ ਜੀ, ਠੀਕ ਹੈ ਜੀ। ਅੱਛਾ, singapore ਦਾ ਜੇ ਕਿਸੇ ਨੇ ਕੰਮ ਦੇ ਆਧਾਰ 'ਤੇ ਜਾਣਾ ਹੈ ਉਹ ਵੀ ਲਗਵਾ ਰਹੇ ਨੇ, ਜੇ ਕਿਸੇ ਨੇ ਪੜ੍ਹਨ ਲਈ ਜਾਣਾ ਤਾਂ ਉਹ ਵੀ ਹੈ।
singapore ਦਾ ਜੀ ਜੀ
ਤੇ ਵੀਰੇ ਇਹਨਾਂ ਦੋਨਾਂ ਦੇ ਵਿੱਚ ਫਿਰ ਪ੍ਰੋਫਾਈਲ ਮੈਟਰ ਕਰਦੀ ਹੋਊਗੀ। ਜਿਹੜੇ ਕੰਮ ਦੇ ਆਧਾਰ 'ਤੇ ਜਾਣਾ ਚਾਹੁੰਦੇ ਨੇ ਉਹਦੀ ਉਮਰ ਕਿੰਨੀ ਹੋਣੀ ਚਾਹੀਦੀ ਹੈ ਘੱਟੋ ਘੱਟ ਜਾਂ ਮੈਕਸੀਮਮ ਲਾ ਲਓ ਹਨਾ, ਆ ਕਿਉਂਕਿ ਉਹਦੇ ਵਿੱਚ ਇੱਕ ਸਭ ਤੋਂ ਬੜਾ ਡਰ ਹੁੰਦਾ ਕਿ ਬਈ ਪੜ੍ਹੇ ਲਿਖੇ ਹੋਈਏ ਜਾਂ ਨਾ ਹੋਈਏ, ਇੱਕੋ ਦੱਸ ਦਿਓ ਇੱਕ ਵਾਰੀ।
ਬਿਲਕੁਲ ਬਿਲਕੁਲ ਜੀ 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 ਜੇ ਤਾਂ ਤੁਸੀਂ ਕੰਮ ਦੇ ਆਧਾਰ 'ਤੇ ਜਾਣਾ ਚਾਹੁੰਦੇ ਹੋ, ਫਿਰ ਤਾਂ ਤੁਸੀਂ ਕੋਈ ਵੀ ਤੁਹਾਡੀ ਸਟੱਡੀ ਮੈਟਰ ਨਹੀਂ ਕਰਦੀ, ਚਾਹੇ ਤੁਸੀਂ ਅਨਪੜ੍ਹ ਕਿਉਂ ਨਾ ਹੋਵੋ, ਤੁਸੀਂ ਕੰਮ ਦੇ ਆਧਾਰ 'ਤੇ ਜਾ ਸਕਦੇ ਹੋ।
ਠੀਕ ਹੈ ਜੀ।
ਠੀਕ ਹੈ ਜੀ। ਪਰ ਕੰਮ ਦੇ ਆਧਾਰ 'ਤੇ ਜਦੋਂ ਜਾਣ ਦੀ ਗੱਲ ਆਉਂਦੀ ਹੈ ਤਾਂ ਗੱਲ ਆਉਂਦੀ ਹੈ ਉਮਰ ਦੀ।
ਉਮਰ ਦੀ
ਉਮਰ ਤੁਹਾਡੀ ਪੰਤਾਲੀ ਸਾਲ ਤੋਂ ਘੱਟ ਹੋਣੀ ਚਾਹੀਦੀ ਹੈ। ਕਿਸੇ ਵੀ ਕੰਟਰੀ 'ਚ ਕੰਮ ਦੇ ਆਧਾਰ 'ਤੇ ਜਾਣਾ, ਪੰਤਾਲੀ ਸਾਲ ਤੋਂ ਉੱਪਰ ਤੁਹਾਨੂੰ ਕੰਮ ਦੇ ਆਧਾਰ 'ਤੇ ਤੁਸੀਂ ਨਹੀਂ ਜਾ ਸਕਦੇ,
ਉਹਨੂੰ ਐ ਲਾ ਲਓ ਵੀ ਇੱਕ ਤਰ੍ਹਾਂ ਦਾ ਫਿੱਟ ਨਹੀਂ ਮੰਨਦੇ। ਉਹਦਾ ਆਪਣੇ ਇੰਡੀਆ ਦੇ ਵਿੱਚ ਵੀ ਕਹਿੰਦੇ ਪੰਤਾਲੀ ਸਾਲ ਤੋਂ ਬਾਅਦ ਅਠਤਾਲੀ ਤਾਂ ਸਰਕਾਰੀ ਵਾਲੇ ਰਿਟਾਇਰਮੈਂਟ ਕਰੀ ਜਾਂਦੇ ਨੇ, ਬਾਹਰਲੇ ਕਹਿੰਦੇ ਨੇ ਵੀ ਤੁਹਾਡੀ ਉਮਰ ਪੰਤਾਲੀ ਦਾ ਵੀ ਤੁਸੀਂ ਕੰਮ ਕਰਨ ਲਈ ਲਾਇਕ ਹੈਗੇ ਹੋ, ਐ ਲਾ ਲਓ।
ਫਿੱਟ ਨਹੀਂ ਮੰਨਦੇ ਜੀ। ਬਿਲਕੁਲ ਜੀ, ਬਿਲਕੁਲ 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 ਬਿਲਕੁਲ
ਠੀਕ ਹੈ ਜੀ। ਤੇ ਇਹਦੇ ਵਿੱਚ ਵੀਰੇ ਜਿਹੜਾ singapore ਦਾ ਹੈਗਾ ਇਹ ਤਾਂ ਆਪਾਂ ਕਰਤਾ ਕੰਮ ਦੇ ਆਧਾਰ 'ਤੇ, ਜਿਹੜੇ ਬੱਚੇ ਪੜ੍ਹਨ ਲਈ ਜਾਣਾ ਚਾਹੁੰਦੇ ਨੇ singapore ਵੀ ਉਹਦੇ ਲਈ ਐਲੀਜੀਬਿਲਟੀ ਕੀ ਹੋਣੀ ਚਾਹੀਦੀ ਫਿਰ ਉਹਦੀ?
ਜੀ। ਉਹਦੇ ਵਾਸਤੇ ਸਰ ਤੁਸੀਂ ਇਹ ਹੈ ਕਿ ਤੁਸੀਂ ਸਿਰਫ ਦਸਵੀਂ ਪਾਸ ਹੋਣੇ ਚਾਹੀਦੇ ਹੋ। ਠੀਕ ਹੈ ਜੀ। ਹੋਰ ਇਹਦੇ ਵਿੱਚ ਕੋਈ ਆਇਲਸ, ਕੋਈ ਪੀਟੀ, ਤੁਹਾਨੂੰ ਕੋਈ ਵੀ ਰਿਕੁਆਇਰਮੈਂਟ ਨਹੀਂ ਹੈਗੀ।
ਠੀਕ ਹੈ।
ਡਾਇਰੈਕਟ ਤੁਸੀਂ ਕਾਲਜ ਦੇ ਵਿੱਚ ਜਾਓਗੇ, ਡਾਇਰੈਕਟ ਤੁਸੀਂ ਆਪਣਾ ਸਟੱਡੀ ਵੀਜ਼ਾ ਪਾਓਗੇ।
ਚਲੋ ਇੱਥੇ ਗੱਲ ਹੁਣ ਹੋ ਗਈ ਕੰਮ ਦੇ ਆਧਾਰ 'ਤੇ ਤੇ ਸਟੱਡੀ ਵੀਜ਼ੇ ਦੀ। ਠੀਕ ਹੈ ਜੀ। ਇਸ ਤੋਂ ਬਾਅਦ ਵੀਰੇ ਆਪਾਂ ਗੱਲ ਕਰ ਲਈ ਵੀ ਇਹਦੇ ਵਿੱਚ ਐਡਵਾਂਸ ਤਾਂ ਆਪਾਂ ਕੋਈ ਵੀ ਨਹੀਂ ਲੈ ਰਹੇ ਹਨਾ ਦੋਨਾਂ ਦੇ ਵਿੱਚ, ਤੇ ਇਹਦੇ ਵਿੱਚ ਜੇ ਆਪਾਂ ਗੱਲ ਕਰੀਏ ਵੀ ਟਾਈਮ ਪ੍ਰੋਸੈਸ ਕਿੰਨਾ ਲੱਗ ਜੂ singapore ਦੇ ਵੀਜ਼ੇ ਦੇ ਵਿੱਚ?
ਬਿਲਕੁਲ ਜੀ, ਬਿਲਕੁਲ ਜੀ। singapore ਦੇ ਵੀਜ਼ੇ ਲਈ ਸਰ ਸਿਰਫ ਔਰ ਸਿਰਫ ਪੰਦਰਾਂ ਦਿਨ ਦਾ ਟਾਈਮ ਜੇ ਜੇਕਰ ਤੁਸੀਂ ਕੰਮ ਦੇ ਆਧਾਰ 'ਤੇ ਜਾਣਾ ਚਾਹੁੰਦੇ ਹੋ।
ਓਕੇ ਜੀ।
ਜੇ ਆਪਾਂ ਗੱਲ ਕਰੀਏ ਕਿ ਆਪਾਂ ਸਟੱਡੀ ਦੀ ਗੱਲ ਕਰੀਏ ਤਾਂ ਉਹ ਫਿਰ ਦੋ ਦੋ ਮਹੀਨੇ ਬਾਅਦ ਰੋਲਿੰਗ ਇਨਟੇਕ ਇਨਟੇਕ ਚੱਲਦੇ ਰਹਿੰਦੇ ਨੇ, ਉਹ ਇਨਟੇਕ ਵਾਈਜ਼ ਤੁਸੀਂ ਜਾ ਸਕਦੇ ਹੋ
ਸਟੱਡੀ ਵੀਜ਼ੇ। ਠੀਕ ਹੈ ਜੀ। ਸਿਰਫ ਪੰਦਰਾਂ ਦਿਨਾਂ ਦੇ ਵਿੱਚ ਵੀਜ਼ਾ ਤੁਹਾਡੇ ਹੱਥ ਦੇ ਵਿੱਚ ਹੋਊਗਾ।
ਜੀ।
ਕੰਮ ਦੇ ਆਧਾਰ 'ਤੇ ਅਨਪੜ੍ਹ ਵੀ ਜਾ ਸਕਦੇ ਨੇ। ਵੀਜ਼ਾ ਪੰਦਰਾਂ ਦਿਨਾਂ ਦੇ ਵਿੱਚ, ਟਾਈਮ ਦੀ ਗੱਲ ਕਰ ਰਿਹਾ, ਵੀਜ਼ਾ ਤਾਂ ਆਊਗਾ ਹੀ ਆਊਗਾ। ਜੇ ਪੰਦਰਾਂ ਦਿਨਾਂ ਤੋਂ ਵੱਧ ਟਾਈਮ ਲੱਗ ਗਿਆ ਤਾਂ ਪੰਜਾਹ ਹਜ਼ਾਰ ਰੁਪਏ ਆਪਣੇ ਕੋਲੋਂ ਲੈ ਜਾਣਾ।
ਪਹਿਲਾ ਵੀਜ਼ਾ ਤਾਂ ਇਹ ਸੀਗਾ, ਇੱਕ ਹੋਰ ਕੰਟਰੀ ਦਾ ਵੀਰੇ, ਉਹ ਕਿਹੜੀ ਕੰਟਰੀ ਦਾ ਵੀਜ਼ਾ ਆਪਣੇ ਕੋਲ?
ਜੀ। ਉਹ ਆਪਾਂ europe ਦਾ ਕਰਦੇ ਹਾਂ ਜੀ। europe ਦੇ ਵਿੱਚ ਆਪਣੇ ਕੋਲ ਅਲੱਗ-ਅਲੱਗ ਕੰਟਰੀਜ਼ ਨੇ, ਜਿਵੇਂ ਕਿ ਸਾਈਪਰਸ, ਮੋਲਦੋਵਾ, ਬੈਲਾਰੂਸ, ਇੱਦਾਂ ਕਰਕੇ ਆਪਣੇ ਕੋਲ ਪੰਜ ਤੋਂ ਛੇ ਕੰਟਰੀਆਂ ਦਾ ਹੈ।
ਹਾਂਜੀ,
ਉੱਥੇ ਤੁਸੀਂ ਆਪਣੇ ਕੰਮ ਦੇ ਆਧਾਰ 'ਤੇ ਜਾ ਸਕਦੇ ਹੋ। ਸਾਰੀਆਂ ਕੰਟਰੀਜ਼ ਦੇ ਵਿੱਚ ਤੁਹਾਨੂੰ ਸੇਮ ਹੀ ਜੋਬ ਮਿਲਣੀ ਹੈ, ਚਾਹੇ ਤੁਸੀਂ ਆਹ ਕੰਟਰੀ ਜਾਓ, ਚਾਹੇ ਤੁਸੀਂ ਉਹ ਕੰਟਰੀ ਜਾਓ, ਸੇਮ ਹੀ ਸੈਲਰੀ ਮਿਲਣੀ ਹੈ।
ਓਕੇ ਜੀ, ਠੀਕ ਹੈ ਜੀ। ਇਹਦੇ ਵਿੱਚ ਅਨਪੜ੍ਹ ਵੀ ਚੱਲੇ ਜਾਣਗੇ?
ਇਹਦੇ ਵਿੱਚ ਨਹੀਂ ਸਰ, ਇਹਦੇ ਵਿੱਚ ਆਪਾਂ ਦਸਵੀਂ ਪਾਸ ਘੱਟੋ ਘੱਟ ਆਪਾਂ ਨੂੰ ਜ਼ਰੂਰੀ ਹੈ, ਜ਼ਰੂਰੀ ਹੈ।
ਜ਼ਰੂਰੀ ਹੈ।
ਇਹਦੇ 'ਚ ਤੁਸੀਂ ਅਨਪੜ੍ਹ ਨਹੀਂ ਜਾ ਸਕਦੇ।
ਅਤੇ ਇਹਦੇ ਲਈ ਟਾਈਮ ਪ੍ਰੋਸੈਸ ਕਿੰਨਾ ਕੁ ਲੱਗਦਾ europe ਲਈ?
ਇਹਦੇ 'ਚ ਟੋਟਲ ਦੋ ਮਹੀਨੇ ਦਾ ਪ੍ਰੋਸੈਸ ਹੈ ਜੀ, ਵੀਜ਼ਾ ਤੁਹਾਡੇ ਹੱਥ ਦੇ ਵਿੱਚ ਆਉਣ ਤੱਕ ਦਾ।
ਦੋ ਵੀਜ਼ ਦਾ ਟਾਈਮ ਲੱਗ ਜੂਗਾ, ਤੁਹਾਡੇ ਹੱਥ ਦੇ ਵਿੱਚ ਵੀਜ਼ਾ ਆਊਗਾ। ਆਪਾਂ ਵੀਰੇ ਗੱਲ ਕਰ ਲਈ, ਇੱਕ ਨਾਰਮਲ ਜੀ ਗੱਲ ਚੱਲ ਰਹੀ ਹੁੰਦੀ ਹੈ, ਮੈਨੂੰ ਵੀ ਬਹੁਤ ਸਾਰੇ ਮੈਸੇਜ ਆਉਂਦੇ ਨੇ, ਸ਼ਾਇਦ ਤੁਹਾਨੂੰ ਵੀ ਆਉਂਦੇ ਹੋਣੇ, ਜਿਹੜੇ ਆਲਰੇਡੀ ਕਿਸੇ ਕੰਟਰੀ ਦੇ ਵਿੱਚ ਬੈਠੇ ਨੇ, ਚਲੋ ਇੰਡੀਆ ਵਾਲੇ ਤਾਂ ਆਪਣੇ ਕੋਲ ਆਈ ਜਾਣਗੇ ਨਾ, ਜਿਹੜੇ ਜਾਣਾ ਚਾਹੁੰਦੇ ਨੇ, ਜਿਹੜੇ ਕਹਿੰਦੇ ਨੇ ਕਿ ਬਈ ਯਾਰ ਮੈਨੂੰ ਇੰਨੇ ਸਾਲ ਹੋ ਗਏ ਮੈਂ ਦੁਬਈ ਬੈਠਾ ਜਾਂ ਕੁਝ ਹੋਰ ਦੇਸ਼ ਲਾ ਲਓ ਹਨਾ, ਉਹ ਕਹਿੰਦੇ ਨੇ ਕਿ ਅਸੀਂ ਜਾ ਸਕਦੇ ਹਾਂ ਇਹ ਕੰਟਰੀ ਦੇ ਵਿੱਚ, europe ਦੇ ਵਿੱਚ।
ਜੀ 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 ਬਹੁਤ ਸਾਰੇ ਬਹੁਤ ਸਾਰੇ ਕਾਲ ਮੈਸੇਜਿਸ ਬਹੁਤ ਸਾਰੇ ਆਉਂਦੇ ਨੇ ਕਿ ਅਸੀਂ ਆਹ ਕੰਟਰੀ ਦੇ ਵਿੱਚ ਬੈਠੇ ਹਾਂ, ਇੱਥੇ ਸਾਡੀ ਸੈਲਰੀ ਘੱਟ ਹੈ ਜਾਂ ਸਾਡਾ ਇੱਥੇ ਕੁਛ ਬਣ ਨਹੀਂ ਰਿਹਾ ਜਾਂ ਕੁਛ ਵੀ।
ਹਾਂਜੀ,
ਬਹੁਤ ਸਾਰੇ ਕਾਲਸ ਮੈਸੇਜਿਸ ਆਉਂਦੇ ਨੇ ਜਿਨ੍ਹਾਂ ਦਾ ਸ਼ਾਇਦ ਹੁਣ ਤੱਕ ਕੋਈ ਹੱਲ ਨਹੀਂ ਸੀਗਾ, ਕਿਸੇ ਵੀ ਕਿਸੇ ਕੋਲ ਵੀ ਕੋਈ ਹੱਲ ਨਹੀਂ ਸੀਗਾ। ਪਰ ਹੁਣ ਤੁਸੀਂ europe ਜਾ ਸਕਦੇ ਹੋ। ਜਿਹੜੀ ਵੀ ਤੁਸੀਂ ਕੰਟਰੀ ਦੇ ਵਿੱਚ ਬੈਠੇ ਹੋ, ਉਹੀ ਕੰਟਰੀ ਤੋਂ ਤੁਸੀਂ ਅੱਗੇ ਮੂਵ ਹੋ ਸਕਦੇ ਹੋ। europe ਦੇ ਵਿੱਚ ਜਾ ਕੇ ਤੁਸੀਂ ਵਧੀਆ ਆਪਣਾ ਕਮਾ ਸਕਦੇ ਹੋ।
ਠੀਕ ਹੈ ਜੀ। ਅਤੇ ਇਹਦੇ ਲਈ ਬਸ ਇੱਕ ਰਿਕੁਆਇਰਮੈਂਟ ਜ਼ਰੂਰੀ ਹੈ ਕਿ ਜਿਹੜੀ ਕੰਟਰੀ ਤੁਸੀਂ ਅੱਜ ਬੈਠੇ ਹੋ ਉਹ ਤੁਸੀਂ ਸਹੀ ਤਰੀਕੇ ਨਾਲ ਗਏ ਹੋਣੇ ਚਾਹੀਦੇ ਹੋ, ਹੈ ਨਾ ਜੀ, ਵੀ ਕੋਈ ਹੇਰਾਫੇਰੀ ਨਾ ਹੋਵੇ।
ਜੀ, ਸਹੀ ਤਰੀਕੇ ਨਾਲ ਗਏ ਹੋਣੇ ਚਾਹੀਦੇ, ਬਿਲਕੁਲ ਜੀ। ਜੀ ਜੀ ਜੀ
ਬਾਕੀ ਦੋ ਕੰਟਰੀਆਂ ਦੇ ਵਿੱਚ ਆਪਾਂ ਕਰ ਰਹੇ ਹਾਂ ਵੀਰੇ ਕੰਮ, ਹੈ ਨਾ।
ਜੀ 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 ਜੀ
ਪੈਸੇ ਤੁਸੀਂ ਕੋਈ ਐਡਵਾਂਸ ਨਹੀਂ ਦੇਣੇ, ਸਿੱਧੀ ਜਿਹੀ ਗੱਲ ਹੈ। ਜਹਾਜ਼ ਦੀਆਂ ਟਿਕਟਾਂ ਵੀ ਭਰਾ ਹੋਰ ਕਰਾ ਦੇਣਗੇ, ਵੀ ਤੁਸੀਂ ਬਿਨਾਂ ਕਿਸੇ ਸਿਰਦਰਦੀ ਤੋਂ ਆ ਸਕਦੇ ਹੋ, ਕੋਈ ਚੱਕਰ। ਇੱਕ ਵੀਰੇ ਆਪਣੇ ਭਰਾ ਹੋਰ ਗੁੱਸਾ ਕਰ ਜਾਂਦੇ ਨੇ, ਕਹਿੰਦੇ ਤੁਸੀਂ ਫੋਨ ਨਹੀਂ ਚੱਕਦੇ।
ਬਿਲਕੁਲ ਜੀ। ਦੇਖੋ ਜੀ, ਫੋਨ ਨੰਬਰ ਦੋ ਹੀ ਫੋਨ ਨੰਬਰ ਮੈਂਸ਼ਨ ਕੀਤੇ ਹੋਏ ਨੇ ਤੇ ਦੋ ਫੋਨ ਕੰਟੀਨਿਊ ਜਦੋਂ ਵੱਜਦੇ ਰਹਿੰਦੇ ਨੇ, ਸਮ ਟਾਈਮ ਫੋਨ ਨਹੀਂ ਚੱਕੇ ਜਾਂਦੇ ਹੁੰਦੇ, ਪੋਸੀਬਲ ਨਹੀਂ ਹੁੰਦਾ ਸਮ ਟਾਈਮ ਸਭ ਦਾ ਜਵਾਬ ਦੇਣਾ। ਜਾਂ ਤੁਸੀਂ ਡਾਇਰੈਕਟ ਸਾਡੇ ਆਫਿਸ ਵਿਜ਼ਿਟ ਵਿਜ਼ਿਟ ਕਰ ਸਕਦੇ ਹੋ, ਕਿਸੇ ਵੀ ਟਾਈਮ ਆ ਸਕਦੇ ਹੋ, ਨੌ ਤੋਂ ਪੰਜ ਕਿਸੇ ਵੀ ਦਿਨ ਆ ਸਕਦੇ ਹੋ, ਐਤਵਾਰ ਨੂੰ ਛੱਡ ਕੇ।
ਲਓ ਜੀ, ਸੰਡੇ ਵਾਲੇ ਦਿਨ ਛੁੱਟੀ ਹੁੰਦੀ ਹੈ ਤੁਹਾਡੀ ਵੀ, ਬਾਈ ਹੋਰਾਂ ਦੀ ਵੀ।
ਜੀ
ਬਾਕੀ ਸੋਮਵਾਰ ਤੋਂ ਸ਼ਨੀਵਾਰ ਨੌ ਵਜੇ ਤੋਂ ਪੰਜ। ਜੇ ਫੋਨ ਨਹੀਂ ਚੱਕ ਰਹੇ, ਤੁਹਾਨੂੰ ਇੱਕ ਸਲਾਹ ਹੋਰ ਦੇ ਦੇਣਾ, WhatsApp message ਛੱਡ ਦਿਆ ਕਰੋ, ਡਰੋਪ ਕਰ ਦਿਓ, ਜਦੋਂ ਵੀ ਫ੍ਰੀ ਹੋ ਕੇ ਬਾਈ ਹੋਰ ਤੁਹਾਨੂੰ ਰਿਪਲਾਈ ਕਰੇ ਦੇਣਗੇ।
ਜੀ
ਜੇ ਤੁਸੀਂ ਫਿਰ ਵੀ ਕਹਿ ਰਹੇ ਹੋ ਵੀ ਯਾਰ ਦੋ ਦਿਨ ਹੋ ਗਏ, ਤਿੰਨ ਦਿਨ ਹੋ ਗਏ, ਬਾਈ ਚੱਕ ਨਹੀਂ ਰਹੇ ਹਨਾ, ਫਿਰ ਤਾਂ ਆਫਿਸ ਆ ਜਾਓ ਬੇਪਰਵਾਹ ਕੇ।
ਜੀ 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 ਜੀ
ਕਿ ਤੁਸੀਂ ਆਪ ਵੀ ਸਿਆਣੇ ਹੋਣਾ, ਜਦੋਂ ਦੋ ਬੰਦੇ ਫੋਨ ਲਗਾਤਾਰ ਸੁਣੀ ਜਾਣਾ, ਪਰ ਕਈ ਵਾਰ ਭੁੱਲ ਭੁਲੇਖੇ ਨਾਲ ਮਿਸ ਹੋ ਜਾਂਦਾ, ਕੁਛ ਵੀ ਲਾ ਲਓ ਹਨਾ।
ਜੀ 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 ਜੀ।
ਤੇ ਭਰਾ ਹੁਣ ਤੁਸੀਂ ਡਾਇਰੈਕਟਲੀ ਮਿਲ ਸਕਦੇ ਹੋ, ਆ ਜਾਓ। ਬਾਕੀ ਸਾਰਿਆਂ ਦਾ ਧੰਨਵਾਦ ਜੀ ਵੀਡੀਓ ਦੇਖਣ ਦੇ ਲਈ, ਬਾਕੀ ਸ਼ੇਅਰ ਜ਼ਰੂਰ ਕਰ ਦਿਓ।